ਜੀ ਸਤਿ ਸ਼੍ਰੀ ਅਕਾਲ ਮੈਂ ਦੀਪਸ਼ਿਕਾ ਸ਼ਰਮਾ ਹਾਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਆਪ ਸਾਰਾ ਨੂੰ ਦੱਸਣਾ ਚਾਹੁੰਦੀ ਆ ਕਿ ਕੱਲ ਇੱਕ ਮੌਕ ਟ੍ਰੈਲ ਪਲਾਨਡ ਹੈ ਜਿਹਦੇ ਵਿੱਚ ਆਪਣਾ ਸਾਇਰਨ ਸਿਸਟਮ ਦੇ ਨਾਲ ਲੱਗੇ ਪੂਰਾ ਐਕਸਟੈਂਸਿਵ ਬਲੈਕਆਊਟ ਜਿਵੇਂ 48 ਘੰਟਾ ਪਹਿਲਾਂ ਇੱਕ ਵਰਪਲ ਹੋਈ ਸੀ ਉਸੇ ਤਰੀਕੇ ਨਾਲ ਇਹ ਇੰਟੀਗ੍ਰੇਟਿਡ ਮੌਕ ਟ੍ਰੈਲ ਪੂਰੇ ਸ਼ਹਿਰ ਤੇ ਕੈਂਟੂ ਏਰੀਆ ਦੀ ਇੰਟੀਗ੍ਰੇਟਿਡ ਮੌਕ ਟ੍ਰੈਲ ਦਾ ਪਲਾਨ ਹੈ ਉਦੀ ਤੇ ਹੈ ਤੋਂ ਦੀ ਪ੍ਰੇਪੇਰਨੈਸ ਲਈ ਅੱਜ ਸ਼ਾਮ 7:00 ਤੋਂ 7:30 ਵਜੇ ਤੱਕ ਜਿਨਨੇ ਆਪਣੇ ਸੀਡੀ ਸਾਇਰਨ ਸਿਵਲ ਡਿਫੈਂਸ ਸਾਇਰਨਸ ਹੈ ਪੂਰੇ ਸ਼ਹਿਰ ਵਿੱਚ ਲੱਗੇ ਹੋਏ ਉਹਨਾਂ ਦੀ ਆਪਰੇਸ਼ਨੈਬਿਲਟੀ ਚੈੱਕ ਕਰਨ ਵਾਸਤੇ ਅੱਜ ਉਹਨਾਂ ਦੀ ਫੰਕਸ਼ਨੈਲਿਟੀ ਚੈੱਕ ਕਰਨ ਵਾਸਤੇ 7:00 ਤੋਂ 7:30 ਅਸੀਂ ਉਹ ਸਾਇਰਨਸ ਦੀ ਆ ਸਾਊਂਡ ਜਿਹੜੀ ਹੈ ਉਹ ਚੈੱਕ ਕਰਾਵਾਂਗੇ ਕਿ ਸਾਰੇ ਸਾਇਰਨਸ ਫੰਕਸ਼ਨਲ ਹੈ ਜਾਂ ਨਹੀਂ ਹੈ ਸੱਤ ਤੋਂ ਸਵਾ ਸੱਤ ਇਦੀ ਪ੍ਰੋਪਰ ਸਿਟੀ ਦੇ ਅੰਦਰ ਮੁਨਿਆਦੀ ਕਰਨ ਵਾਸਤੇ ਵੀ ਇਹ ਉਹ ਸਰਵਾਨ ਇਨੀਸ਼ੀਏਟਿਵ ਲੈ ਰਹੇ ਆਂ ਅੱਜ ਤਾਂ ਪਲੀਜ਼ ਇਹਦੇ ਵਿੱਚ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਇਹ ਕੱਲ ਦੀ ਜਿਹੜੀ ਮੌਕ ਡ੍ਰਿਲ ਹੈ ਉਹ ਆਪ ਸਾਰਾਂ ਦੇ ਸਹਿਯੋਗ ਨਾਲ ਇਹ ਪੂਰੀ ਸਕਸੈਸਫੁਲ ਹੋ ਸਕਦੀ ਹੈ ਉਹਦੀ ਪ੍ਰੀਪੇਅਰਡਨੈਸ ਤਹਿਤ ਹੀ ਉਹਦੀ ਤਿਆਰੀ ਤਹਿਤ ਹੀ ਉਹਦੀ ਮੁਸਤੈਦੀ ਤਹਿਤ ਹੀ ਇਹ ਅੱਜ ਦੀ ਜਿਹੜੀ ਸਾਇਰਨਸ ਦੀ ਵਰਕੈਬਿਲਿਟੀ ਚੈੱਕ ਕਰਾਉਣ ਵਾਸਤੇ ਇੱਕ ਐਕਸਰਸਾਈਜ਼ ਕੀਤੀ ਜਾ ਰਹੀ ਹੈ ਇਹ ਇੱਕ ਰੂਟੀਨ ਐਕਸਰਸਾਈਜ਼ ਹੈ ਸੋ ਥੈਟ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਇਰਨ ਲੱਗੇ ਹੋਏ ਆ ਉਹ ਸਾਰੇ ਫੰਕਸ਼ਨਲ ਵੀ ਹੈ ਕਿ ਨਹੀਂ ਹੈ ਤਾਂ ਇਹਦਾ ਟਾਈਮ ਸਬ ਤੋਂ 7:30 ਰਹੂਗਾ ਜੀ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز